ਤਾਂ ਆਪਦੇ ਜਿਹੜੇ ਜੀ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਕੀ ਕੀ ਹੋ ਸਕਦਾ। ਮੈਂ ਘੁੱਗੀ ਭਾਜੀ ਨੂੰ ਦਿਖਾਈ ਸੀ, ਇਹ ਮੈਨੂੰ ਕਹਿੰਦੇ ਵੀ ਤੂੰ ਪਹਿਲੀਆਂ ਵਾਲਿਆਂ ਨਾਲੋਂ ਬਹੁਤ ਜ਼ਿਆਦਾ ਵਧੀਆ ਬਣਾਈ ਆ।
ਨਹੀਂ, ਕੋਈ ਸ਼ੱਕ ਨਹੀਂ।
ਮੈਂ ਕਿਹਾ ਮੈਂ ਇਹਨਾਂ ਦਾ ਡਾਇਰੈਕਟਰ ਆ, ਸ਼ਾਇਦ ਮੈਨੂੰ ਪੰਪ ਵੀ ਦੇ ਸਕਦੇ ਨੇ। ਮੈਨੂੰ ਐ ਸੀਗਾ ਵੀ ਅੱਜ ਪਤਾ ਲੱਗੂਗਾ ਐਕਚੁਅਲੀ, ਹਨਾ? ਸੋ ਅੱਜ ਹੁਣ ਪਤਾ ਲੱਗਿਆ ਜੀ ਮੈਨੂੰ, ਤਾਂ ਆਪ ਤੁਹਾਡੇ ਨਾਲ ਹੀ ਪਤਾ ਲੱਗਿਆ ਬਸ।
ਗਿੱਪੀ ਭਾਈ, ਇੱਕ ਪਿਆਰ, ਇੰਡਸਟਰੀ ਦੇ ਪਿਆਰ ਦੀ ਗੱਲ ਕਰ ਲਵਾਂ ਜੀ ਜੇ ਤੁਹਾਡੀ ਇਜਾਜ਼ਤ?
ਹਾਂਜੀ ਹਾਂਜੀ।
ਟ੍ਰੇਲਰ ਜਦੋਂ ਆਇਆ ਸੀ, ਅਮਰਿੰਦਰ ਗਿੱਲ ਭਾਈ ਨੇ ਸ਼ੇਅਰ ਕੀਤਾ ਸੀਗਾ।
ਜੀ, ਜੀ।
ਔਰ ਬੱਬੂ ਮਾਨ ਸਾਹਿਬ ਨੇ ਸਟੇਜ ਤੇ ਕਿਹਾ ਆਪਣੀ ਕਿ ਮੇਰੇ ਛੋਟੇ ਭਰਾ ਦੀ ਫਿਲਮ ਆ, ਪਹਿਲਾਂ ਅਰਦਾਸ ਦੇਖਣੀ ਆ, ਫਿਰ ਦੂਜਾ ਸੁਰਮਾ ਦੇਖਣੀ।
ਜੀ, ਜੀ, ਜੀ। ਜੀ, ਜੀ। ਜੀ। ਜੀ, ਜੀ।
ਵੱਡੇ ਨੇ ਪਿਆਰ ਨੂੰ ਕਿਵੇਂ ਤੁਸੀਂ ਕੀ
ਜੀ, ਜੀ। ਸਾਰਿਆਂ ਨਾਲ ਬਹੁਤ ਪਿਆਰ ਹੈ ਜੀ। ਅੱਜ ਵੀ ਐਕਚੁਅਲੀ ਕੀ ਹੈ, ਮੈਨੂੰ ਲੱਗਦਾ ਸਾਰਿਆਂ ਦੀ ਸ਼ੂਟਿੰਗ ਹੈ। ਆ, ਅਮਰਿੰਦਰ ਦਾ ਵੀ ਪਹਿਲਾਂ ਪਲਾਨ ਬਣਦਾ ਸੀਗਾ, ਪਰ ਉਹਨਾਂ ਦੀ ਸ਼ੂਟਿੰਗ ਲੇਟ ਹੋਣੀ ਸੀ। ਐਮਬੀ ਉਹਨਾਂ ਦੀ ਵੀ ਸ਼ੂਟਿੰਗ ਆ, ਬੱਬੂ ਬਾਈ ਉਹਨਾਂ ਦੀ ਵੀ ਸ਼ੂਟਿੰਗ ਆ। ਸੋ ਸਾਰਿਆਂ ਦੀ ਸ਼ੂਟਿੰਗ ਸੀਗੀ, ਬਟ ਅਸੀਂ ਸੋਮਵਾਰ ਰੱਖਿਆ ਹੋਇਆ ਸੀਗਾ ਅ, ਕਿਉਂਕਿ ਅੱਗੇ ਪ੍ਰੀਮੀਅਰ ਅੱਗੇ ਕਰਨੇ ਸੀਗੇ, ਤਾਂ ਕਰਕੇ ਨਹੀਂ, ਨਹੀਂ ਤਾਂ ਸਾਰੇ ਬੰਦੇ। ਔਰ ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਇਹੋ ਜਿਹਾ ਬਿਲਕੁਲ ਕੁਝ ਨਹੀਂ ਹੈਗਾ, ਸਾਰੀ ਇੰਡਸਟਰੀ ਇਕੱਠੀ ਹੈ, ਸਾਰੇ ਇੱਕ ਦੂਜੇ ਦੀ ਸਪੋਰਟ ਕਰਦੇ ਆ। ਤੁਸੀਂ ਸਾਰੀਆਂ ਵਧੀਆ ਫਿਲਮਾਂ ਦੇਖਿਆ ਕਰੋ, ਅਸੀਂ ਆਪਸ ਦੇ ਵਿੱਚ ਸਾਡਾ ਬਹੁਤ ਪਿਆਰ ਹੈ।